ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ,,ਛਿੰਦਾ ਬਰਾੜ। ਮੇਰੇ ਭੈਣ ਭਰਾਵਾਂ 'ਤੇ ਮੈਨੂੰ ਬਹੁਤ ਮਾਣ ਹੈ, ਜਿਹੜਾ ਕਿ ਮੈਨੂੰ ਬੜਾ ਪਿਆਰ ਸਤਿਕਾਰ ਬਖਸ਼ਿਆ ਹੈ। ਕਾਫੀ ਸੱਜਣਾਂ ਦੇ, ਸਾਥੀਆਂ ਦੇ ਫੋਨ ਆਉਂਦੇ ਆ ਕਿ ਬਾਈ ਯਾਰ, ਤੁਸੀਂ ਕੋਈ ਹੁਣ ਕੋਈ ਗੀਤ ਗੂਤ ਨਹੀਂ ਪਾਉਂਦੇ ਗੇ, ਕਿੱਥੇ ਰਹਿੰਦੇ ਹੋ? ਸਿਸਟਮ ਬਾਈ ਯਾਰ ਇਹ ਹੈ ਕਿ ਮੈਂ ਜੋ ਵੀ ਮੇਰੇ ਦਿਲ ਦੇ ਵਿੱਚ ਗੱਲ ਹੁੰਦੀ ਹੈ, ਚੰਗੀ ਹੋਵੇ ਜਾਂ ਮਾੜੀ ਹੋਵੇ, ਮੈਂ ਸਭ ਦੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ। ਪਰ ਮੇਰੀ ਕੁਛ ਐਸੇ ਸੱਜਣਾਂ ਨਾਲ, ਯਾਰਾਂ ਦੋਸਤਾਂ ਨਾਲ ਬੈਠਕ ਹੈ, ਜਿਹੜੇ ਕਿ ਜੇ ਕਿਸੇ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਆਉਂਦਾ ਹੋਵੇ ਤਾਂ ਉਹ ਵੀ ਭਾਵੁਕ ਹੋ ਜਾਂਦੇ ਆ। ਉਹਨਾਂ ਯਾਰਾਂ 'ਚੋਂ ਮੈਂ ਇੱਕ। ਕਿ ਹੁਣ ਤੁਹਾਨੂੰ ਪਤਾ ਹੀ ਹੈ ਵੀ ਬਾਰਿਸ਼ਾਂ ਦਾ ਜ਼ੋਰ ਕਰਕੇ ਕਾਫੀ ਪਿੰਡਾਂ 'ਤੇ ਆਫਤ ਆਈ ਪਈ ਹੈ, ਹੈ ਨਾ। ਅਤੇ ਮਾਲ ਡੰਗਰ ਵਿਚਾਰੇ ਉਹ ਖੋਲ੍ਹੀ ਜਾਂਦੇ ਆ। ਕੱਲ੍ਹ ਪਰਸੋਂ ਵੀਡੀਓ ਵੇਖੀ, ਅਸੀਂ ਬੈਠੇ ਸੀ ਦੋ ਤਿੰਨ ਜਣੇ, ਪਸ਼ੂਆਂ ਦੇ ਗਲਾਂ 'ਚੋਂ ਰੱਸੇ ਵੱਢੀ ਜਾਂਦੇ ਵੀ ਚੱਲ ਜਿੱਧਰ ਜਾਣ ਦੇ, ਹੈ ਨਾ, ਜਿੱਧਰ ਵੀ ਜਾਂਦੇ ਆ ਜਾਣ ਦੇ। ਉਸ ਗੱਲ ਨੂੰ ਵੇਖ ਕੇ ਯਾਰ ਦੁੱਖ ਜਿਹਾ ਲੱਗਦਾ ਬਾਈ ਕਿ ਯਾਰ ਆਪਾਂ ਗੀਤ ਗਾਉਂਦੇ ਨਾ ਵਧੀਆ, ਠੀਕ ਆ, ਲਾਈਨ ਹੈਗੀ ਆ ਇੱਕ ਕਲਾਕਾਰੀ ਲਾਈਨ ਹੈਗੀ ਆ। ਅਤੇ ਜਦੋਂ ਕੋਈ ਰੋਂਦਾ ਹੋਵੇ, ਵਿਚਾਰੀਆਂ ਕੁੜੀਆਂ ਸੀਗੀਆਂ ਪੰਜ ਸੱਤ, ਉਹ ਰੋਈ ਜਾਂਦੀਆਂ, ਕਿਸੇ ਦਾ ਕੋਠਾ ਢਹਿ ਗਿਆ ਗਰੀਬ ਦਾ, ਕਿਸੇ ਦਾ ਕੁਛ ਹੋ ਗਿਆ, ਕਿਸੇ ਦਾ ਕੁਛ ਹੋ ਗਿਆ ਨਾ। ਜਿੰਨੇ ਜੋਗੇ ਹਾਂ ਮਦਦ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਆਪਾਂ ਕਦੇ ਲੋਕ ਵਿਖਾਵਾ ਨਹੀਂ ਕੀਤਾ ਗਾ। ਅਤੇ ਸੱਜਣਾ ਸਾਥੀਆਂ ਦੀ ਨਾਲ ਜਿਹੜੀ ਟੀਮ ਹੁੰਦੀ ਹੈ ਭੈਣ ਭਰਾਵਾਂ ਦੀ, ਜਿੰਨੇ ਜੋਗੇ ਹਾਂ ਖੜ੍ਹਦੇ ਹਾਂ ਅਗਲੇ ਨਾਲ, ਹੈ ਨਾ। ਅਤੇ ਕੋਈ ਬਾਹਲੇ ਧਨਾਢ ਤਾਂ ਆਪਾਂ ਹੈ ਨਹੀਂ ਗੇ, ਪਰ ਅਗਲੇ ਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਦੀ ਕੋਸ਼ਿਸ਼ ਕਰਦੇ ਹਾਂ। ਫਿਰ ਉੱਥੇ ਦਿਲ ਜਿਹਾ ਥੋੜ੍ਹਾ ਜਿਹਾ ਮਤਲਬ ਕਿ ਝੰਜੋੜਿਆ ਜਿਹਾ ਜਾਂਦਾ ਯਾਰ ਵੀ ਕਿਸੇ ਦੀ ਧੀ ਭੈਣ ਹੈ, ਉਹ ਆਪਦੀ ਵੀ ਧੀ ਭੈਣ ਆ ਨਾ ਆਪਣੀ। ਬਾਕੀ ਬਾਈ ਜੀ, ਮੈਂ ਕਦੇ ਵੀ, ਮੈਨੂੰ ਕੋਈ ਭੈਣ ਭਰਾ ਇਹ ਨਹੀਂ ਕਹਿ ਸਕਦਾ ਕੋਈ ਮੇਰੇ ਵੱਲੋਂ ਕੁੜੀ ਨੱਚੀ ਜਾਂਦੀ ਹੈ, ਕਿਸੇ ਦੀ ਬੁੜੀ ਨੱਚੀ ਜਾਂਦੀ ਹੈ, ਮੈਂ ਕਦੇ ਕਿਸੇ 'ਤੇ ਕੋਈ ਟਿੱਕਾ ਟਿੱਪਣੀ ਨਹੀਂ ਕੀਤੀ ਗੀ। ਚਲੋ ਅਗਲੇ ਦੀ ਮੌਜ ਹੈ ਯਾਰ, ਹੈ ਨਾ। ਪਰ ਕਾਫੀ ਭੈਣ ਭਰਾ ਹੁੰਦੇ ਆ ਜਿਹੜੇ ਕਿਸੇ ਦੀਆਂ ਕੁੜੀਆਂ 'ਤੇ ਲਾ ਲਾ ਕੇ ਗੱਲਾਂ ਕਰੀ ਜਾਂਦੇ ਆ। ਨਾ ਯਾਰ ਬਾਈ, ਕਿਉਂ? ਆਹ ਦੁਨੀਆ ਮੀਂਹ ਨਾਲ ਕਿੰਨੀ ਮਰੀ ਜਾਂਦੀ ਹੈ, ਪਤਾ ਨਹੀਂ ਕਦੋਂ ਤੁਰ ਜਾਣਾ ਯਾਰ, ਠੀਕ ਹੈ। ਚਲੋ ਜਿਹੜਾ ਨਗੇਜਪੁਣਾ ਕਰਦੇ ਆ, ਉਹਨਾਂ ਵਾਸਤੇ ਵੀ ਮਾੜੀ ਗੱਲ ਹੈ ਵੀ ਉਹ ਆਪਣੇ ਆਪ 'ਚ ਥੋੜ੍ਹਾ ਜਿਹਾ ਸੁਧਾਰਨ ਦੀ ਕੋਸ਼ਿਸ਼ ਕਰਨ। ਪਰ ਜਿਹੜੇ ਬਾਕੀ ਕਮੈਂਟ ਕਮੁੰਟ ਬਾਈ ਯਾਰ ਕਈ ਕਈ ਵਾਰ ਬਾਹਲੇ ਗੰਦੇ ਲਿਖ ਦਿੰਦੇ ਆ, ਕਿਸੇ ਦੀ ਵੀ ਧੀ ਭੈਣ ਹੈ, ਬਸ ਉਹ ਪਿਆਰ ਨਾਲ ਮਾੜਾ ਜਿਹਾ ਸਮਝਾ ਦਿਓ ਵੀ ਭੈਣੇ ਤੇਰੇ ਵਾਸਤੇ ਮਾੜੀ ਗੱਲ ਹੈ, ਅਤੇ ਚਲੋ ਮੈਨੂੰ ਤਾਂ ਵਧੀਆ ਲੱਗਦਾ ਉਹ ਨਾ। ਜੇ ਨਾ ਹਟੂਗੀ ਤਾਂ ਫਿਰ ਆਪਦਾ ਕੀਤਾ ਪਾਊਗੀ ਬਾਈ ਉਹ। ਚਲੋ ਉਹਦੇ ਮਾਂ ਪਿਓ ਨੂੰ ਫਿਕਰ ਹੋਊਗਾ। ਅਤੇ ਮੈਂ ਇਸੇ ਕਰਕੇ ਬਾਈ ਥੋੜ੍ਹਾ ਜਿਹਾ ਗੱਲ ਕਰਦੇ ਸੀਗੇ ਵੀ ਬਾਰਿਸ਼ਾਂ ਦਾ ਜ਼ੋਰ ਹੈ, ਕਈ ਵੀਡੀਓ ਬਣਾ ਬਣਾ ਕੇ ਪਾਈ ਜਾਂਦੇ ਆ ਵੀ ਅਸੀਂ ਆ ਕੋਈ, ਕਈ ਡੈੱਕ ਲਾ ਲਾ ਕੇ ਨੱਚੀ ਜਾਂਦੀਆਂ ਭੈਣਾਂ, ਨੱਚੀ ਜਾਂਦੀਆਂ ਘਰੇ, ਸਾਉਣ ਦੀ ਝੜੀ ਲੱਗੀ, ਸਾਉਣ ਦੀ ਝੜੀ। ਭੈਣੋ, ਜਿਨ੍ਹਾਂ 'ਤੇ ਝੜੀ ਲੱਗੀ ਹੈ, ਤੁਸੀਂ ਉਹਨਾਂ ਨੂੰ ਪੁੱਛ ਕੇ ਵੇਖੋ, ਹੈ ਨਾ। ਥੋੜ੍ਹਾ ਜਿਹਾ ਆਪਦੇ ਅੰਦਰ ਝਾਤੀ ਮਾਰ ਲਓ, ਜੇ ਇਹੀ ਆਪਣੇ ਪਰਨਾਲੇ ਬੰਦ ਹੋ ਜਾਣ ਅਤੇ ਛੱਤਾਂ ਡਿੱਗਣ, ਅਤੇ ਫਿਰ ਵੇਖਾਂਗੇ ਝੜੀ ਲੱਗਦੀ ਹੈ ਕਿ ਨਹੀਂ ਲੱਗਦੀ, ਹੈ ਨਾ। ਹਰ ਇੱਕ 'ਤੇ ਆਫਤ ਆਈ ਪਈ ਹੈ, ਪਰ ਜੇ ਰੋ ਨਹੀਂ ਸਕਦੇ, ਰੋਂਦਿਆਂ ਵਰਗਾ ਮੂੰਹ ਤਾਂ ਕਰ ਸਕਦੇ ਹਾਂ ਨਾ ਆਪਾਂ। ਕਿਸੇ ਦੇ ਸ਼ਾਮਲ ਨਹੀਂ ਹੋ ਸਕਦੇ ਦੁੱਖ ਦੇ ਵਿੱਚ, ਚਲੋ ਆਪਾਂ ਘਰੇ ਬਹਿ ਕੇ ਆਪਦਾ ਵਾਹਿਗੁਰੂ ਦਾ ਨਾਮ ਲੈ ਸਕਦੇ ਹਾਂ ਵੀ ਪਰਮਾਤਮਾ ਕਿਰਪਾ ਰੱਖੀਂ ਸਭ 'ਤੇ। ਪਰਿਵਾਰ ਵਿਛੜਿਆ ਫਿਰਦਾ, ਕਿਸੇ ਦਾ ਕਿਤੇ ਬੈਠਾ, ਕਿਸੇ ਦਾ ਕਿਤੇ ਬੈਠਾ ਜਾ ਕੇ, ਕਿਤੇ ਬੰਨ੍ਹ ਟੁੱਟੀ ਜਾਂਦੇ ਆ, ਹੈ ਨਾ। ਮੀਂਹ ਹਜੇ ਵੀ ਰੁਕਣ ਦਾ ਨਾਂ ਨਹੀਂ ਲੈ ਰਿਹਾ ਹੈਗਾ। ਅਤੇ ਬਾਕੀ ਤਾਂ ਚਲੋ ਤੁਸੀਂ ਸਾਰੇ ਸਮਝਦਾਰ ਹੋ, ਮੈਂ ਕੋਈ ਜ਼ਿਆਦਾ ਸਿਆਣਾ ਨਹੀਂ ਗਾ। ਅਤੇ ਜਿੱਥੋਂ ਤੱਕ ਗੱਲ ਗੀਤਾਂ ਦੀ ਸੀ, ਮੈਂ ਬਾਈ ਇਸੇ ਗੱਲ ਨੂੰ ਲੈ ਕੇ ਥੋੜ੍ਹਾ ਜਿਹਾ ਚੁੱਪ ਸੀ। ਬਾਰਿਸ਼ ਦਾ ਜ਼ੋਰ ਜਿਹਾ ਘੱਟ ਜਾਣ ਦਿਓ ਅਤੇ ਕੋਈ ਨਹੀਂ, ਜਿਹੋ ਜਿਹੇ ਵੀ ਚੰਗੇ ਮੰਦੇ ਗਾਈ ਜਾਂਦੇ ਆ, ਤੁਸੀਂ ਕਬੂਲੀ ਜਾਂਦੇ ਹੋ ਮੈਨੂੰ, ਅਤੇ ਗਾਵਾਂਗੇ, ਪੇਸ਼ ਕਰਾਂਗੇ ਜ਼ਰੂਰ। ਅਤੇ ਇੱਕ ਦੋ ਦਿਨ ਮਾੜਾ ਜਿਹਾ ਵੇਖ ਲਈਏ ਮੀਂਹ ਨੂੰ, ਹਟਦਾ ਹੈ, ਹਟੂਗਾ ਜ਼ਰੂਰ, ਕਿਉਂਕਿ ਪਰਮਾਤਮਾ ਸਭ ਦਾ ਰਾਖਾ ਹੈ। ਅਤੇ ਜ਼ਰੂਰ ਤੁਹਾਡੇ ਸਨਮੁਖ ਹੋਇਆ ਕਰਾਂਗੇ ਬਾਈ ਜੀ। ਪਰ ਹੁਣ ਥੋੜ੍ਹਾ ਜਿਹਾ ਮੈਂ ਇਸੇ ਕਰਕੇ ਹਟਿਆ ਜਿਹਾ ਬੈਠਾ ਕਿ ਯਾਰ ਅਜੇ ਲੋਕ ਮੀਂਹ ਨਾਲ ਡੁੱਬੀ ਜਾਂਦੇ ਆ, ਆਪਾਂ ਨੂੰ ਗੀਤ ਸੰਗੀਤ ਵਧੀਆ ਨਹੀਂ ਲੱਗਦਾ ਗਾ, ਹੈ ਨਾ। ਅਤੇ ਬਾਕੀ ਚਲੋ ਕੋਈ ਨਹੀਂ, ਪਰਮਾਤਮਾ ਖੈਰ ਰੱਖੇ, ਤੁਸੀਂ ਖੁਸ਼ ਰਹੋ, ਪਰਮਾਤਮਾ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਲੰਮੀਆਂ ਉਮਰਾਂ ਬਖਸ਼ੇ। ਬੜਾ ਮਾਣ ਸਤਿਕਾਰ ਪਿਆਰ ਦਿੱਤਾ ਹੈ, ਤੁਸੀਂ ਮੇਰੇ ਮਾਣ ਨੂੰ ਹਮੇਸ਼ਾ ਮਾਣ ਬਣਾ ਕੇ ਰੱਖਿਆ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ ਜੀ ਸਭ ਦਾ।